ਬਾਬਿਓ, ਕੀ ਹਾਲ ਚਾਲ ਆ ਬਈ? ਹੋ ਠੀਕ ਤਾਂ ਸਾਰੇ? ਜਿਸ ਹਿਸਾਬ ਤੇ ਸੋਨੇ ਅੱਜ ਦਾ ਵਲੌਗ ਦੇਖਿਆ ਸੀ, ਉਹਦੇ ਨਾਲ ਹੀ ਬਈ ਅੱਜ ਇੱਕ ਹੋਰ ਵਲੌਗ ਬਣਾਤਾ। ਇਹ ਬਣੂ ਚਾਰ ਪੰਜ ਮਿੰਟਾਂ ਦਾ। ਇੱਧਰ ਅਨੁਰਾਗ ਵੀ ਆ ਗਿਆ। ਦਿਖਾ ਵੀ ਬੋਲਰਾ।
ਕੀ?
ਕੱਲ ਵਿਕਟਾਂ ਝੀੜਤੀਆਂ ਹੈ ਮੁੰਡੇ ਨੇ।
ਕੌਣ ਹੈ?
ਆਇਆ ਆਪਾਂ ਰੰਗ ਬਣਾਉਣੇ ਆ। ਚੱਲ ਤੂੰ ਵੀ ਆ ਗਿਆ ਟਾਈਮ ਤੇ। ਹਾਂ, ਪਹਿਲਾਂ ਤਾਂ ਪਾਈਏ ਆ ਬੋਤਲਾਂ ਨੇ। ਉਹ ਚੱਕੀ ਮੜੀ ਜਿਹੀ ਬੋਤਲ, ਆ ਬੋਲ ਬੋਤਲ ਚੱਕੀ ਕਾ। ਤੂੰ ਕੈਮਰਾ ਫੜ, ਮੈਂ ਬਣਾਉਣਾ ਰੰਗ। ਅਸਾ ਤਾਂ ਦਿਖਾ। ਆ ਕੀ ਚੱਕੀ ਫਿਰਦਾ?
ਰਬੜਾ।
ਨਲਕੀਆਂ?
ਰਬੜਾ।
ਉਹਦਾ ਕੀ ਕਰੇਂਗਾ?
ਮੈਂ ਤਾਂ ਕੀ ਫਿਰਦਾ।
ਅੱਛਾ, ਮੈਨੂੰ ਲਗਾ ਨਲਕੀਆਂ। ਬਣਾਤੀ ਵੀਡੀਓ ਆਣ ਕੁਰਕੁਰੇ ਨਾ ਆਉਣ ਕਰ।
ਹੂੰ।
ਤਾਂ ਲਓ ਜੀ, ਆਹ ਕੀ ਕਹਿੰਦੇ ਨੇ, ਥਿਨਰ ਆ। ਥਿਨਰ ਦੀ ਸੀਸੀ ਖੋਲ ਲਈ। ਇਹਦੇ ਵਿੱਚ ਇੱਕ ਤਾਂ ਨਹੀਂ ਪਾਇਆ ਠੰਡਾ ਓਏ। ਇਹਦੇ ਵਿੱਚ ਬਾਬੇ ਤਾਂ ਨਹੀਂ ਪਾਇਆ ਹਨਾ, ਕੀ ਕਹਿੰਦੇ ਹੁੰਦੇ ਨੇ ਇਹ ਚ, ਮਤਲਬ ਡੱਕਾ ਹੀ ਨਹੀਂ ਪੈਂਦਾ ਹੈਗਾ ਰੂਮ ਵਾਲਾ। ਅੱਜ ਹੀ ਬੈਟ ਬਾਲ ਖੇਡਦਾ ਹੈ, ਧੱਕ ਪਾਉਣੀ ਆ ਤੈਨੂੰ।
ਉਹ ਕੱਲ ਮੈਂ ਨਾਨੀ ਬੁਲਾ ਕੇ ਲਈ ਤਾਂ ਨਹੀਂ ਆਇਆ।
ਚੱਲ ਤਾਂ ਬਾਬੇ ਇੱਕ ਰੰਗ ਬਣਵਾ ਬਣਾ ਕੇ ਦਿਖਾਵਾਂ ਸੁਣ। ਆ ਯਾਰ, ਥਿਨਰ ਦੀਆਂ ਸੀਸੀਆਂ ਘੱਟ ਗਈਆਂ, ਦੇਖਿਓ ਕਿੰਨਾ ਕੁ ਰੰਗ ਆ। ਆਪਾਂ ਹੋਰ ਜ਼ਿਆਦਾ ਰੰਗ ਤਿਆਰ ਕਰਨਾ। ਇਸ ਸੀਸੀ ਚ ਇੱਕ ਹੋਰ ਰੰਗ ਪਾਉਣੇ ਆ। ਅੱਛਾ, ਥਿਨਰ ਦੀ ਸੀਸੀ, ਥਿਨਰ ਯਾਰ ਵੱਡੀ ਸੀਸੀ ਹੋਣੀ ਚਾਹੀਦੀ ਹੈ ਨਾ, ਛੋਟੀ ਵਾਲੀ ਆ।
ਹੂੰ। ਵੱਡੀ।
ਠੰਡਾ ਠੰਡਾ ਪਿਆ ਤੇ ਇਹ ਚੱਕ ਵੀ ਦਿਖਾ ਦੇ ਕਿਰਾਂ। ਇੱਕ ਥਿਨਰ ਆ ਗਿਆ, ਇਹਨੂੰ ਕਰਦੀ ਆਪਾਂ ਬੰਦ ਢੱਕਣ। ਠੀਕ ਆ, ਸੱਚ ਰੰਗ ਹਾਂ ਇਹਦੇ ਵਿੱਚ ਆ। ਠੀਕ ਆ ਬਈ, ਇੰਨਾ ਕੁ ਥਿਨਰ ਗੁਲਾਬੀ ਰੰਗ ਦਾ, ਪਿੰਕ ਜਿਹਾ ਕਲਰ ਬਣ ਗਿਆ ਇਹਦਾ ਥਿਨਰ ਦਾ। ਤੇ ਆਹ ਸੀਸੀਆਂ ਦਾ ਕੋਈ ਕੰਮ ਨਹੀਂ ਹੁਣ, ਇਹਨਾਂ ਨੂੰ ਸਾਂਭ ਲਾਂਗੇ। ਇਸ ਟਾਈਮ ਆਪਣੀ ਦੁਕਾਨ 'ਚ ਬੈਠਾ ਬਈ, ਬਾਹਰ ਤਾਂ ਨਹੀਂ ਬੈਠੇ ਪਰ ਚੱਲ ਉਹਨੇ ਬੰਦ ਕਰ। ਤਾਂ ਲਓ ਜੀ, ਆਹ ਹੈਗਾ ਬਈ ਹਰਾ ਰੰਗ, ਆਹ ਰੰਗ ਹੈਗਾ ਲਾਲ। ਕਿਹੜਾ ਬਣਾਈਏ?
ਹਰਾ ਬਣਾ ਲਾ।
ਹਰਾ ਬਣਾਈਏ? ਲਾਲ ਬਣਾਉਣੇ ਆ।
ਲਾਲ ਤਾਂ ਮੇਰੇ ਲੱਗੇ ਹੋਏ ਨੇ।
ਫਿਰ ਤੇਰੀ ਫਿਰ ਕਿੱਡੀ ਗੱਲ ਆ।
ਤੇਰੀ ਮਰਜ਼ੀ ਆ ਬਈ।
ਚੱਲ ਹਰਾ ਬਣਾਉਣਾ, ਲਾਲ ਕੱਲ ਬਣਾਵਾਂਗੇ। ਥਿਨਰ ਦੀਆਂ ਸੀਸੀਆਂ ਜਦੋਂ ਫੜ ਲੈਂਦੀਆਂ। ਲੈ ਪੁੜੀ ਦਿਖਾ ਦੇ ਕਰਾ ਸਮਾਰ ਕੇ। ਬਸ ਸੈੱਟ ਆ। ਕਿਹੜਾ ਕਾ ਇਹ?
ਇਹ ਹਰਾ।
ਹਾਂ, ਹਰਾ ਬਣਾਉਣਾ। ਚਲੋ, ਇਹ ਹਰਾ ਵਾ, ਹਾਂ ਹਰਾ ਵਾ ਪਿਆ। ਅੱਜ ਦਿਨ ਆਇਆ ਹੈ ਰੰਗ ਕਰਨ ਦਾ, ਸੱਚ ਰੰਗ ਬਣਾਉਣ ਦਾ।
ਹਾਂ ਚੱਕ
ਮਨ ਕੱਖ ਰੱਖ।
ਡੋਲ ਤਾਂ ਦਈ ਨਾ ਬਾਬਿਓ,
ਆਂਦਾ ਨਹੀਂ, ਤੁੰਦਾ ਨਹੀਂ।
ਕਈ ਵਾਰ ਨਾ ਡੋਲੇ ਜਾਂਦਾ। ਬਹੁਤ ਹੈ। ਹੈਂ
ਦੇਖਦਾ ਹਮ
ਸੈੱਟ ਆਣਾ ਜਮਾ। ਢੱਕਣ ਲਾਤਾ ਬਈ, ਰੰਗ ਬਣ ਗਿਆ ਪੂਰਾ ਘੈਂਟ ਹਰੇ ਰੰਗ। ਇਹਨੂੰ ਘੋਲ ਦੀ ਚੰਗੀ ਤਰ੍ਹਾਂ। ਆਏ ਹਾਏ ਨਿਆਰਾ ਆ ਗਿਆ ਬਈ ਓਏ ਰੰਗ ਬਣਾਉਣ ਚ। ਜੇ ਕੱਲ ਨੂੰ ਰੰਗ ਲਾਏ ਫਿਰ ਕਿੰਨਾ ਸਵਾਦ ਹੋਊ। ਇਹ ਸੁੱਕਦਾ ਹੀ ਬਹੁਤ ਛੇਤੀ ਆ ਬਈ, ਇਹ ਰੰਗ ਵਧੀਆ ਹੁੰਦਾ ਥਿੰਨਰ ਵਾਲਾ।
ਹਵਾ ਚ ਉੜ ਜਾਂਦਾ ਹੁੰਦਾ ਇਹ।
ਅੱਜ ਇਹਨਾਂ ਨੇ ਕਬੂਤਰਾਂ 'ਚ ਲਾ ਕੇ ਆਇਆ ਰੰਗ, ਬਹੁਤ ਵਧੀਆ ਸੁੱਕਿਆ ਵਾ। ਇਹਦੇ ਨਾਲ ਨਹੀਂ ਗੱਲ ਬਣਦੀ ਹਨਾ, ਖੜ ਜਾ।
ਕਨੀ ਦਾ ਸਕੇ।
ਹਾਂ ਉਹ ਲਿਆਉਣਾ ਫੰਗ ਕਿਸੇ ਕਬੂਤਰ ਦਾ। ਚੱਲ ਲਓ ਜੀ ਇਧਰੋਂ ਚੱਕਦੇ ਆ ਫੰਗ। ਆਹ ਕੀ ਦਾ, ਚੱਲ ਇਹੀ ਬਹੁਤ ਆ। ਚੱਲ ਕੋਈ ਲਓ ਜੀ ਆਹ ਰੰਗ ਆ, ਉਹ ਸੱਚ ਖੰਭ ਰੰਗ ਆ ਗਿਆ ਜੀ। ਥਿੰਨਰ ਯਾਰ ਹੋਰ ਲਿਆਉਣਾ ਪਊਗਾ ਨਾ। ਕੱਟ ਰੱਖਿਆ ਕਿ ਚੱਲ ਰਹੀ ਆ ਵੀਡੀਓ?
ਕੀ ਚੱਲ ਰਹੀ ਆ।
ਵੀਡੀਓ ਚੱਲ ਚੱਲੀ ਆ। ਦੇਖਦੇ ਆ ਬਾਬੇ, ਉਹ ਫੰਗੇ ਵੱਡਾ ਬਣ ਗਿਆ ਬਾਬੇ ਉਹ। ਪੈ ਗਿਆ ਪੈ ਗਿਆ। ਹੈਂ ਚੜ ਗਿਆ ਉਹ ਥੋੜਾ ਜਿਹਾ ਵਿੱਕਾ ਨਾ ਕਿ ਨਹੀਂ।
ਥਿੰਨ ਥਿੰਨ ਵੱਧੋ ਆ ਉਹਦਾ, ਥਿੰਨ ਬਦ ਪੈ ਗਿਆ, ਰੰਗ ਘੱਟ, ਰੰਗ ਘਟਾ।
ਦੇਖੋ ਬਾਬੇ ਬਈ,
ਰੰਗ ਘੱਟ ਪਿਆ, ਥਿੰਨ ਵੱਧ ਪਿਆ।
ਹਾਂ ਮੈਨੂੰ ਵੀ ਨਾ। ਤਾਂ ਲਓ ਜੀ ਆ ਸੀਗਾ ਅੱਜ ਦਾ ਹਰਾ ਰੰਗ, ਠੀਕ ਆ। ਖੜ ਜਾ ਮਾੜੀ ਜਿਹੀ ਧੁੱਪ ਜੀ ਚ ਬਣਾ ਦੇ, ਇੱਕ ਐਕਸ ਤੇ ਲਵੇ ਕਰ ਦੇ ਜਾ, ਮੈਨੂੰ ਨਾ ਦਿਖਾਈ, ਇੱਧਰ ਆ ਤੂੰ। ਖੜ ਜਾ, ਇੱਧਰ ਕਰੀ ਕੈਮਰਾ ਜਾ। ਖੜ ਜਾ, ਵਾਈਡ ਐਂਗਲ। ਹਾਂ ਹੁਣ ਸੈੱਟ ਆ, ਕੈਮਰਾ ਸਾਫ਼ ਕਰ, ਉਹਦੇ ਨਾਲ ਕਰ ਲੈ। ਖੜ ਜਾ ਦੇਖਾਂ ਮਾੜਾ ਜਿਹਾ ਤੇ ਐਂ ਰੱਖੀ। ਤਾਂ ਲਓ ਜੀ ਆਹ ਰੰਗ ਸੀ ਹਨਾ ਬਈ, ਹਰਾ ਰੰਗ ਦੇਖੋ। ਆਹ ਪੱਲੇ ਤੇ ਵੀ ਵਧੀਆ ਚੜ ਗਿਆ, ਬਸ ਸੈੱਟ ਆ।
ਥੰਮ ਲਗਾਉਣ ਵਿੱਚ।
ਤੇ ਲਾਲ ਰੰਗ ਵੀ ਕੱਲ ਦੀ ਵੀਡੀਓ ਚ ਪਾਵਾਂਗੇ। ਇੱਕ ਅੱਜ ਦਾ ਵਲੋਗ ਪੈ ਜੂ। ਤੇ ਆਹ ਜਿਹੜੇ ਆਪਣੀ ਗਾਲੀ ਟੂਸੇ ਵਾਲੀ ਕਬੂਤਰੀ ਤੇ ਉਹ ਆਈ ਨਹੀਂ, ਠੀਕ ਆ। ਇਹ ਫੰਗ ਨੂੰ ਦਿੱਤੀ ਆਹ ਤੀ ਹਰਾ ਰੰਗ, ਹਰਾ ਰੰਗ ਵੀ ਰੱਖਤਾ ਆ। ਤਾਂ ਬਸ ਇੰਨਾ ਹੀ ਸੀ ਬਈ। ਥਿਨਰ ਰੱਖਦੀ ਆਪਾਂ, ਥਿਨਰ ਹੋਰ ਲਿਆਵਾਂਗੇ। ਤੇ ਪੱਥਰ ਡਾਈ ਆ ਸੀਗੀ, ਇਹ ਪੁਰਾਣੀ ਹੈਗੀ ਜਿਹੜੀ ਆਪਣਾ ਉਹਦੇ ਘੋਲੀ ਤੀ, ਇਹ ਐਂ ਸੁੱਕ ਗਈ। ਤੇ ਇੱਕ ਤੁਹਾਨੂੰ ਆਹ ਪੱਥਰ ਡਾਈ ਦਿਖਾਉਣਾ ਅੰਦਰੋਂ, ਇਹ ਅੰਦਰੋਂ ਨਹੀਂ ਦਿਖਾਈ ਬਈ ਪਿਛਲੇ ਵੀਡੀਓ 'ਚ। ਇਹ ਬਸ ਸਪੈਸ਼ਲ ਰੰਗ ਰੰਗ ਦੀ ਬਣੂਗਾ ਵੀਡੀਓ ਬਲੌਗ। ਦੇਖੋ ਇਹ ਹੁੰਦੀ ਆ ਬਈ ਪੱਥਰ ਡਾਈ, ਕਿੰਨੀ ਆ ਪੱਥਰ ਦੀ? ਖੜ ਜਾ ਮਾੜਾ ਜਿਹਾ, ਫੜਾਈ ਮਾੜਾ ਜਿਹਾ। ਮੈਂ ਦਿਖਾਉਣਾ ਇਹਨਾਂ ਨੂੰ। ਖੜ ਜਾ ਯਾਰ। ਤਾਂ ਲਓ ਜੀ, ਆਹ ਸੀ ਪੱਥਰ ਡਾਈ। ਖੜ ਜਾਓ।
ਫੜੇਗਾ।
ਤਾਂ ਲਓ ਜੀ ਬਾਬੇ, ਦੇਖ ਲਈ ਬਸ ਅੱਜ ਦਾ ਬਸ ਥੰਬਨੇਲ ਜਾਹੀ ਲਾ ਦਾਂ। ਕੀ ਲੈ ਲੈ ਫੜਦਾ, ਕੀ ਕਰਨਾ। ਇਹ ਮਾੜਾ ਜਿਹਾ ਢੱਕਣ ਜਿਹਾ ਢਿੱਲਾ।
ਇਹ ਏਸੀ ਸੀ ਮੈਂ ਫੋਕਸ ਹੀ ਲਾ ਰਹੀ ਹੈ ਨਾ, ਕਿੱਥੇ ਏਸੀ ਦੀ ਆ?
ਇਸੇ ਦੀ ਆ, ਥਿਨਰ ਦੀ ਹੁੰਦੀ ਆ। ਦੇਖ ਨਾਮ ਲਿਖ ਰੱਖਿਆ ਡਾਇਆਮੀਨ। ਇਹ ਹੁੰਦੀ ਹੈ, ਖੜ ਜੋ,
ਇਹ ਕਬੂਤਰ ਕਬੂਤਰ ਵਾਸਤੇ ਹੁੰਦੇ ਨੇ, ਫੋਕਸ ਵਾਸਤੇ ਹੁੰਦੇ ਨੇ।
ਇਹ ਆਉਂਦੀ ਹੈ ਬਾਬੇ ਇਕਵੰਜਾ ਰੁਪਏ ਦੀ। ਬਹੁਤ ਆ ਬਈ ਹਨਾ, ਇਕਵੰਜਾ ਰੁਪਏ ਦੇ ਬਾਣੀ ਬਸ ਸੌ ਕਬੂਤਰਾਂ ਰੰਗ ਲੱਗ ਜੇ ਪੱਥਰ ਡਾਈ ਬਹੁਤ ਆ।
ਵੱਧ ਲਾ ਵੱਧ ਲਾ।
ਹਾਂ, ਸ਼ਾਇਦ ਵੱਧ ਹੀ ਲੱਗ ਜੇ। ਤੇ ਹਰਾ ਰੰਗ ਦੱਸਿਓ ਕਿਵੇਂ ਲੱਗਾ, ਕਮੈਂਟ ਜ਼ਰੂਰ ਕਰਿਓ, ਠੀਕ ਆ ਬਈ। ਤੇ ਪੁਰਾਣਾ ਜਿਹੜਾ ਆ ਆ ਸੀਸੀ ਦੇ ਵਿੱਚ ਪਿਆ ਸੀ ਪਹਿਲਾਂ ਵਾਲੇ ਚ, ਉਹ ਇਹਨਾਂ ਦੇ ਕਬੂਤਰਾਂ ਤੇ ਲਾਇਆ ਅੱਜ। ਮੈਂ ਕਿਹਾ ਚੱਲ ਲਾਈ ਇਹਨਾਂ ਦੇ ਵੀ। ਕਿਹੜਾ ਰੰਗ ਲਾਇਆ ਤੇਰੇ ਵਾਲੇ ਨੇ?
ਹਰਾ, ਹਰੀ ਡੰਡੀ।
ਹਾਂ ਨਾ, ਹਰਾ ਡੰਡਾ ਤੇ ਹਰੀ ਝਾਲਰ। ਚਲੋ ਬਾਬੇ, ਇੰਨੇ ਕੀ ਵੀਡੀਓ ਸੀ ਹਨਾ, ਤੇ ਬਸ ਰੰਗ ਰੰਗ ਦਿਖਾਤਾ ਕਿਵੇਂ ਦਾ ਸੀਗਾ। ਮਿਲਦਾ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ ਕਰਦੇ ਹੋਏ ਐਂ ਕਰਦੇ।